ਨਾ। ਰੱਬ ਦੀ ਦਰਗਾਹ ਦੇ ਵਿੱਚ ਦੇਖੋ, ਦੁਨੀਆ ਦੇ ਵਿੱਚ ਕਿੰਨੇ ਧਰਮ ਨੇ, ਕਿੰਨੀਆਂ ਜ਼ਾਤਾਂ, ਤੇ ਰੱਬ ਦੇ ਘਰ ਦੇ ਵਿੱਚ ਨਾ ਕੋਈ ਜਾਤ, ਨਾ ਕੋਈ ਧਰਮ, ਉੱਥੇ ਅਮਲ ਹੈ। ਧਿਆਨ ਦੇਣਾ, ਇਹਨਾਂ ਚੀਜ਼ਾਂ 'ਚ ਵੀ ਬਾਹਰ ਨਿਕਲਣਾ। ਬਾਣੀ ਦੀ ਪੰਕਤੀ ਪੜ੍ਹ ਦਿੰਦਾ ਜੇ ਸ਼ੱਕ ਹੋਵੇ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਓ। ਜਿਹੜੀ ਅੰਦਰ ਦੀ ਭਾਵਨਾ, ਅੰਦਰ ਦਾ ਅਮਲ ਹੈ, ਰੱਬ ਉਹ ਦੇਖਦਾ। ਉਹ ਦੇਖਦਾ ਹੀ ਨਹੀਂ ਵੀ ਕਿਹੜੀ ਸ਼੍ਰੇਣੀ ਦਾ, ਕੈਟਾਗਰੀ ਤੇਰੀ ਕਿਹੜੀ ਹੈ। ਇੱਥੇ ਤੇ ਕੈਟਾਗਰੀ ਦਾ ਕਾਲਮ ਬਣਾਇਆ ਨਾ, ਕੈਟਾਗਰੀ ਭਰੋ ਜੀ, ਉਹਦੇ ਮੁਤਾਬਕ ਤੁਹਾਨੂੰ ਉਹ ਰਾਖਵਾਂਪਨ ਦਿੰਦੇ ਨੇ, ਪਤਾ ਨਹੀਂ ਕੀ ਕੀ ਹੁੰਦਾ। ਠੀਕ ਹੈ ਜੀ, ਕੋਈ ਬੀਸੀ ਹੈ, ਕੋਈ ਐਸਸੀ ਐਸਟੀ ਹੈ, ਪਤਾ ਨਹੀਂ ਕੀ ਕੀ ਕਰਕੇ ਉਹ ਕਾਲਮ ਬਣਾਏ ਹੁੰਦੇ। ਰੱਬ ਦੀ ਦਰਗਾਹ ਦੇ ਵਿੱਚ ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹਨੇ ਰੱਬ ਨਹੀਂ ਪੁੱਛਣਾ ਤੂੰ ਕਾਲਿਆਂ ਦੇ ਦੇਸ਼ ਵਿੱਚ ਪੈਦਾ ਹੋਇਆ ਸੀ, ਉਹਨੇ ਕਹਿਣਾ ਕਰਮ ਕਿਹੜੇ ਕੀਤੇ ਨੇ। ਤੂੰ ਕਣਕ ਬਿਨਾ ਰੰਗ ਸੀ, ਤੇਰਾ ਛੋਟਾ ਕੱਦ ਸੀ, ਮਧਰਾ ਕੱਦ ਸੀ, ਵੱਡਾ ਸੀ, ਛੋਟਾ ਸੀ, ਤੂੰ ਕਿਸ ਜਾਤ ਦੇ ਵਿੱਚ ਹੀ, ਕਿਸ ਕੌਮ ਦੇ ਵਿੱਚ ਸੀ। ਉਹ ਨਹੀਂ, ਉਹ ਕਹਿੰਦੇ ਅੱਗੇ ਤੇਰੇ ਅਮਲ ਪੁੱਛਣੇ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ।